जिसन कदम बर्दाश्त नहीं कर सकता कैद कर लिया जाए पंजाब सूबेदार ने सरहद के फौजदार दिलावर खान जिसके अधीन श्री अनंदपुर साहिब नगर आकम दिता कि गुरु जी नैद कर लवो जदों श्री गुरु तेग बहादुर જી આપણે સિખતી દસ જી ભાઈ સતી દસ જી અને ભાઈ દયાલા જીના મલકપુર રગડા પહોંચે તાનું

ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪੂਰਬੀ ਯਾਤਰਾ ਵੇਲੇ ਪਾਈ ਮਤੀ ਦਾਸ ਜੀ ਗੁਰੂ ਜੀ ਦੇ ਅੰਗ ਸੰਗ ਰਹੇ ਅਤੇ ਸਾਲ 1675 ਈਸਵੀ ਵਿੱਚ ਜਦੋਂ ਗੁਰੂ ਸਾਹਿਬ ਨੇ ਸ਼੍ਰੀ ਗੁਰੂ ਗੋਬਿੰਦ ਰਾਏ ਜੀ ਨੂੰ ਗੁਰੂ ਆਈ ਸੰਪਤੀ ਤਾਂ ਉਸ ਵੇਲੇ ਪਾਈ ਮਤੀ ਦਾਸ ਜੀ ਵਿਮਜੂ ਹਾਲ ਪਾਈ ਮਤੀ达ਰ ਜੀ ਨੂੰ ਕੁਛਲ ਪ੍ਰਬੰਧਕ ਸਨ ਅਤੇ ਗੁਰੂ ਘਰ ਦੇ ਲੰਗਰ ਆਦਿ ਦਾ ਸਾਰਾ ਪ੍ਰਬੰਧ ਆਪ ਦੇਖਦੇ ਸਨ ਗੁਰੂ ਘਰ ਦੇ ਪ੍ਰਬੰਧ ਵਿੱਚ ਉਹਨਾਂ ਦੇ ਸਾਥ ਉਹਨਾਂ ਦੇ ਘਰਾਟਾ ਭਾਈ ਸੱਤੀਦਾਸ ਜੀ ਵੀ ਦਿੰਦੇ ਸਨ ਭਾਈ ਮਤੀ达ਰ ਜੀ ਨੂੰ ਦਿੱਲੀ ਵਿੱਚ ਨਵੰਬਰ 1675 ਇਸਵੀ ਵਿੱਚ ਆਰੇ ਨਾਲ ਕੀਤੇ ਸ਼ਹੀਦ ਕਰ ਦਿੱਤਾ ਗਿਆ ਭਾਈ ਮਤੀ达ਰ ਜੀ ਨੂੰ

अग लगा के बहुत कष्ट दे के शहीद किया गया परंतु सदके जाइए गुरु जी के इन्हों सिखा ने कष्ट झले शहीदी प्राप्त की जालम हकूमत अगे झुके नहीं ਜੇਕਰ ਸਿੱਖੀ ਜੀਵਨ ਦਾ ਆदर्श ਹੀ ਸਤਿਗੁਰ ਦੀ ਨਿਰੰਤਰ ਸੇਵਾ ਕਰਨਾ ਅਤੇ ਆਪਣਾ ਇਸ਼ਟ ਲਈ ਜੀਵਨ ਕੁਰਬਾਨ ਕਰਨਾ ਹੈ ਤਾਂ ਹੀ ਪਾਈ ਮਦਰਦਾਸ ਜੀ ਅਤੇ ਪਾਈ ਸਤੀਦਾਸ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਰਨ ਸਿੱਖ ਸਨ ਜਿਨ੍ਹਾਂ ਨੇ ਸਿੱਖੀ ਸਿਧਕ ਆਖਰੀ ਦਮ ਤੱਕ ਨਿਭਾਇਆ ਅਤੇ ਜੀਵਨ ਸਾਇ ਤੇ ਉਹ ਆਪਣਾ ਦੇ ਕੁਰਬਾਨ ਤੇ ਅਮਲ ਕਰਦੇ ਹੋਏ ਆਪਣਾ ਸਾਰਾ ਜੀਵਨ ਗੁਰੂ ਸਾਹਿਬ ਦੀ ਸੇਵਾ ਵਿੱਚ ਸਮਰਪਿਤ ਕਰ ਦਿੱਤਾ ਅਤੇ ਸੇਵਕੀ ਊੜਕ ਨਿਭੀ ਪਰਿਸ਼ ਗੁਰਵਾਕ ਅਨੁਸਾਰ ਪਾਈ ਮਤੀ ਦਾ ਜੀ ਅਤੇ ਪਾਈ ਸਰਜੀ ਦਾ ਜੀ ਪ੍ਰੀਤ ਗੁਰ ਚੰਨਾ ਵਿੱਚ ਅਖੀਰ ਤੱਕ ਨਿਭਾਈ ਪਾਈ ਤੇ ਹੰਲਾ ਜੀ ਵੀ ਗੁਰੂ ਘਰ ਦੇ ਅਨੰ ਸਿੱਖ ਸਨ ਗੁਰੂ ਸਾਹਿਬ ਜਦੋਂ ਅਤਾਮ ਕੈ ਉਦੋਂ ਪਾਈ ਦਿਆਲਾ ਜੀ ਨਾਲ ਸਨ ਜਦੋਂ ਗੁਰੂ ਸਾਹਿਬ ਨੇ ਕਿਆਦ ਕੀਤਾ ਗਿਆ ਉਦੋਂ ਵੀ ਉਹ ਨਾਲ ਹੀ ਸਨ ਉਹਨਾਂ ਨੂੰ ਉਬਰ ਦੇ ਪਾਣੀ ਦੇਗ ਵਿੱਚ ਸ਼ਹੀਦ ਕੀਤਾ ਗਿਆ ਪਾਈ ਦਿਆਲਾ ਜੀ ਨੂੰ ਵੀ ਸ਼ਹੀਦ ਕਰਨ ਤੋਂ ਪਹਿਲਾਂ ਇਸਲਾਮ ਤੌਰ पेशकश की गई जो उन्हें ठुकरा दीते उपरत उन्होंने तीस तसी दे के शहीद किया गया सारा मंजर गुरु जी दिल्ली निवासिया ने भी देखा जिसने इतिहास सदा सदाई बदल दिता श्री गुरु तेग बहादुर जी दे ये तीन सिख भाई मतीद जी भाई सतीदास जी और भाई दयाला जी शहीद तो होए पर डरे नहीं झुके नहीं उन्होंने शहीद ने सिखी का यह सुने सारे जहानी फैला दिता कि असली सेवा ओ हुए है जो आखिरी साल तक निभाई जाए धन्यवाद